ਸੋ ਚੱਬੇਵਾਲ ਦੀ ਗੱਲ ਕੀਤੀ ਜਾਵੇ ਤੇ ਇਸ ਵੇਲੇ ਆਪ ਦੇ ਕੈਂਡੀਡੇਟ ਇਸ਼ਾਂਕ ਅੱਗੇ ਜਾ ਰਹੇ ਨੇ, ਤੇ ਜਿੱਥੇ ਕੀ ਕਿਹਾ ਜਾ ਰਿਹਾ ਕਿ ਲੱਡੂਆਂ ਦੇ, ਜਿਵੇਂ ਸਰ ਨੇ ਬੋਲਿਆ ਸੀ ਹੁਣੇ ਮੈਨੂੰ ਆਫ ਰਿਕਾਰਡ, ਕਿ ਜਿਹੜੇ ਲੱਡੂਆਂ ਦੇ ਆਰਡਰ ਦਿੱਤੇ ਸ਼ਾਇਦ ਹੁਣ ਉਹ ਵੰਡੇ ਜਾਣੇ ਸ਼ੁਰੂ ਹੋ ਗਏ। ਕੀ ਕਹਿਣਾ ਚਾਹੁੰਦੇ ਹੋ ਸਰ?
ਬਿਲਕੁਲ ਸਹੀ ਗੱਲ ਹੈ ਮੈਮ, ਜੋ ਲੱਡੂਆਂ ਦੇ ਆਰਡਰ ਨੇ ਉਹ ਲੋਕਾਂ ਤੱਕ ਪਹੁੰਚਣੇ ਸ਼ੁਰੂ ਹੋ ਗਏ ਨੇ, ਲੋਕਾਂ ਨੂੰ ਹੁਣ ਮਿੱਠਾ ਮੂੰਹ ਕਰਾਉਣਾ ਸ਼ੁਰੂ ਹੋ ਗਿਆ।
ਹੂੰ ਹੂੰ
ਜੋ ਕਿ ਚੱਬੇਵਾਲ ਤੋਂ ਖਬਰ ਜੋ ਆ ਰਹੀ ਹੈ, ਉਹ ਕਲੀਨ ਸਵੀਪ ਹੋ ਰਿਹਾ ਉੱਥੇ, ਮਤਲਬ ਇਸ਼ਾਂਕ ਚੱਬੇਵਾਲ ਐਮਐਲਏ ਦੀ ਸਹੁੰ ਚੱਕਣ ਲਈ ਤਿਆਰ ਹੋਣੇ ਹੋ ਗਏ ਨੇ, ਡਿਊ ਟੂ ਉਹਨਾਂ ਦੇ ਫਾਦਰ ਸਾਹਿਬ ਨੇ ਜੋ ਰਾਜਕੁਮਾਰ ਚੱਬੇਵਾਲ ਜੀ ਮੌਜੂਦਾ ਮੈਂਬਰ ਪਾਰਲੀਮੈਂਟ ਨੇ।
ਹੂੰ ਜੀ ਹੂੰ
ਸੋ ਪਹਿਲਾਂ ਕਾਂਗਰਸ ਚੋਂ ਗਏ ਨੇ, ਕਾਂਗਰਸ ਦੇ ਵਿੱਚ ਵੀ ਰਹਿ ਕੇ ਅੱਛੀ ਰਾਜਨੀਤੀ ਕੀਤੀ ਹੈ। ਹੁਣ ਬੇਟਾ ਵੀ ਆ ਗਿਆ ਨਾਲ ਤੇ ਹੁਣ ਬੇਟੇ ਦੇ ਨਾਲ ਵੀ ਰਾਜਨੀਤੀ ਕਰਨਗੇ।
ਹੂੰ
ਇੱਕ ਅੱਛਾ ਸੰਦੇਸ਼ ਹੈ ਵੀ ਪਿਓ ਪੁੱਤਰ ਦੀ ਬੌਂਡਿੰਗ ਹੋਵੇ ਤਾਂ ਬਹੁਤ ਵਧੀਆ ਢੰਗ ਨਾਲ ਆਪਣਾ ਉਹ ਏਰੀਆ ਚਲਾ ਸਕਦੇ ਨੇ।
ਹੂੰ ਜੀ
ਕਿਤੇ ਮੈਂਬਰ ਪਾਰਲੀਮੈਂਟ ਫਾਦਰ ਹੋਵੇ ਤੇ ਬੇਟਾ ਐਮਐਲਏ ਹੋਵੇ ਤੇ ਕਿਸੇ ਕੰਮ ਦੀ ਕਮੀ ਨਹੀਂ ਆਣੀ ਚਾਹੀਦੀ ਉਹਨਾਂ ਦੇ ਇਲਾਕਿਆਂ 'ਚ।
ਹੂੰ
ਮੈਂ ਸਮਝਦਾ ਵੀ ਚੱਬੇਵਾਲ ਦੇ ਲੋਕ ਬੜੇ ਖੁਸ਼ਕਿਸਮਤ ਨੇ ਵੀ ਉਹਨਾਂ ਨੂੰ ਐਡੀ ਵਧੀਆ ਟੀਮ ਮਿਲੇਗੀ, ਕਾਰਗੁਜ਼ਾਰੀ ਕਰਨ ਵਾਲੇ ਲੀਡਰ ਮਿਲਣਗੇ।
ਹੂੰ
ਕਿੱਥੇ ਤਾਂ ਚੱਬੇਵਾਲ ਸਾਹਿਬ ਦਾ ਐਕਸਪੀਰੀਅੰਸ ਲਾ ਲਓ ਤੇ ਉੱਪਰੋਂ ਬੇਟੇ ਦਾ ਐਮਐਲਏ ਬਣਨਾ, ਤੇ ਉਹ ਕਿਤੇ ਨਾ ਕਿਤੇ ਫਾਦਰ ਦੀ ਛਵੀ ਬੱਚੇ 'ਚ ਆਉਂਦੀ ਹੈ।
ਹੂੰ
ਤੋ ਅੱਛਾ ਅੱਛੀ ਗੱਲ ਹੈ, ਆਉਣ ਵਾਲੇ ਟਾਈਮ ਲਈ ਅੱਛੀ ਗੱਲ ਹੈ ਵੀ ਅੱਛਾ ਰਿਸਪੌਂਸ ਰਹੇਗਾ ਚੱਬੇਵਾਲ ਦੇ ਲੋਕਾਂ ਲਈ।
ਹੂੰ ਸਰ, ਡੇਰਾ ਬਾਬਾ ਨਾਨਕ ਤੋਂ ਕੀ ਕਿਵੇਂ ਦੇ ਰੁਝੇਵੇਂ ਲੱਗ ਰਹੇ ਨੇ?
ਦੇਖੋ, ਡੇਰਾ ਬਾਬਾ ਨਾਨਕ ਮੈਮ ਸ਼ੁਰੂ ਤੋਂ ਹੌਟ ਸੀਟ ਰਹੀ ਹੈ। ਉਹ ਰੀਜ਼ਨ ਰਹੀ ਹੈ ਵੀ ਰੰਧਾਵਾ ਵਰਸਸ ਰੰਧਾਵਾ ਫਾਈਟ ਲੜੀ ਗਈ ਹੈ।
ਹੂੰ ਜੀ
ਔਰ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਦਰਸ਼ਕਾਂ ਨੂੰ ਵੀ ਦੱਸਣਾ ਚਾਹੂੰਗਾ ਵੀ ਜਿੱਦਣ VOTING ਹੋ ਰਹੀ ਸੀ ਉਦਣ ਆਹਮਣੇ ਸਾਹਮਣੇ ਕੁਰਸੀਆਂ ਡਾਹ ਕੇ ਬਹਿ ਗਏ ਦੋਨੋਂ ਰੰਧਾਵਾ।
ਹੂੰ ਅੱਛਾ ਜੀ।
ਤੇ ਚਾਹੇ ਮੈਂ ਗੱਲ ਕਰਾਂ ਵੀ ਚਲੋ ਪ੍ਰਸ਼ਾਸਨ ਵੱਲੋਂ ਇਹ ਰਿਹਾ ਵੀ ਲੜਾਈ ਝਗੜਾ ਨਹੀਂ ਹੋ ਪਾਇਆ, ਪ੍ਰਸ਼ਾਸਨ ਨੇ ਕੰਟਰੋਲ ਕਰ ਲਿਆ, ਪਰ ਫਿਰ ਵੀ ਜਿਹੜਾ ਹੁਣ ਮਾਰਜਨ ਹੈ, ਹੁਣ ਜਿਹੜੇ ਕਹਿ ਸਕਦੇ ਹਾਂ ਵੀ ਆਪਾਂ ਕਾਂਗਰਸ ਪਿੱਛੇ ਜਾ ਰਹੀ ਹੈ ਉੱਥੋਂ ਤੇ ਜੋ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਰੰਧਾਵਾ ਜੀ, ਉਹ ਅੱਗੇ ਜਾ ਰਹੇ ਨੇ।
ਹੂੰ ਹੂੰ ਸੋ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਗਿੱਦੜਬਾਹਾ ਦਾ ਜਿਹੜਾ ਰਿਜ਼ਲਟ ਹੈ ਉਹ ਆ ਗਿਆ ਹੈ, ਤੇ ਉਹਦੇ ਵਿੱਚ ਗਿੱਦੜਬਾਹਾ ਦੇ ਰਿਜ਼ਲਟ ਦੇ ਵਿੱਚ ਬਤੌਰ ਡਿੰਪੀ ਢਿੱਲੋਂ ਅੱਗੇ ਜਾ ਰਹੇ ਨੇ। ਸਰ, ਕਿਵੇਂ ਦੇਖਦੇ ਹੋ ਕਿ ਡਿੰਪੀ ਢਿੱਲੋਂ ਅੱਗੇ ਆਉਣ ਵਾਲੇ ਬਿਲਕੁਲ ਸਹੀ ਕੈਂਡੀਡੇਟ ਨੇ?
ਦੇਖੋ, ਡਿੰਪੀ ਢਿੱਲੋਂ ਨਾਲ ਨਾ ਜੋ ਗਿੱਦੜਬਾਹਾ ਦੇ ਲੋਕ ਨੇ, ਪਿੰਡਾਂ ਦੇ ਲੋਕ ਨੇ, ਉਹਨਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਸੀ ਨਾਲ।
ਹੂੰ
ਰੀਜ਼ਨ ਇਹ ਹੈ ਵੀ ਪਹਿਲਾਂ ਦੋ ਵਾਰੀ ਲਗਾਤਾਰ ਇਲੈਕਸ਼ਨ ਹਾਰਨੇ,
ਹੂੰ
ਲੋਕਲ ਬਤੌਰ ਹੋਣ ਦੇ ਨਾਤੇ ਇਲੈਕਸ਼ਨ ਹਾਰ ਜਾਣਾ ਵੀ ਇੱਕ ਬਹੁਤ ਵੱਡੀ ਗੱਲ ਹੈ ਕਿ ਲੋਕਾਂ ਦੀ ਸਿੰਪਥੀ ਆ ਗਈ ਉਹਨਾਂ ਦੀ ਵੀ ਇਹ ਸਾਡੇ ਗਿੱਦੜਬਾਹੇ ਦਾ ਪੋਤਾ ਹੈ, ਇਹ ਸਾਡੇ ਪਿੰਡਾਂ ਦਾ ਪੋਤਾ ਹੈ ਔਰ ਸਾਡੀ ਹਰ ਟਾਈਮ ਔਖੇ ਸੌਖੇ ਟਾਈਮ ਤੇ ਬੰਦਾ ਨਾਲ ਖੜਨ ਵਾਲਾ।
ਜੀ
ਇਹ ਲੋਕਾਂ ਦੇ ਵਿੱਚ ਇੱਕ ਉੱਥੇ ਜਿਵੇਂ ਕਹਿ ਦਿੰਦੇ ਨਾ ਮੁਹਿੰਮ ਚੱਲ ਪਈ, ਪਿੰਡਾਂ ਤੇ ਪਿੰਡਾਂ 'ਚ ਮੁਹਿੰਮ ਚੱਲ ਗਈ ਵੀ ਇਹ ਪੰਜਾਬ ਦਾ ਗਿੱਦੜਬਾਹੇ ਦਾ ਪੁੱਤ ਹੈ, ਇਹਨੂੰ ਇਸ ਵਾਰ ਜਿਤਾਉਣਾ ਹੀ ਜਿਤਾਉਣਾ।
ਹੂੰ ਹੂੰ ਹੂੰ
ਸੋ ਵਧੀਆ ਲੜਾਈ ਲੜੀ ਰਾਜੇ ਵੜਿੰਗ ਦਾ ਔਰ ਡਿੰਪੀ ਢਿੱਲੋਂ ਦਾ ਵਰਚਸਵ ਦੀ ਲੜਾਈ ਸੀ, ਬਹੁਤ ਜ਼ੋਰ ਲੱਗਿਆ ਦੋਨਾਂ ਪਾਸੋਂ।
ਹੂੰ
ਤੁਸੀਂ ਦੇਖਿਆ ਇਲੈਕਸ਼ਨਾਂ ਦੇ ਵਿੱਚ ਹੌਟ ਸੀਟ ਦੇ ਤੌਰ ਤੇ ਮੰਨੀ ਜਾਂਦੀ ਸੀ, ਤੇ ਇਹ ਹੁਣ ਦੇਖਣਾ ਪਏਗਾ, ਲੀਡ ਕਾਫੀ ਵੱਧ ਗਈ ਹੈ, ਤਕਰੀਬਨ ਮੇਰੇ ਹਿਸਾਬ ਨਾਲ ਅੱਠ ਹਜ਼ਾਰ ਦੀ ਲੀਡ ਤੇ ਅੱਗੇ ਚੱਲ ਰਹੇ ਨੇ ਡਿੰਪੀ ਢਿੱਲੋਂ ਜੀ।
ਹੂੰ
ਸੋ ਰਿਜ਼ਲਟ ਉਹਨਾਂ ਦੀ ਫੇਵਰ 'ਚ ਜਾਏਗਾ ਜੋ ਚੱਲ ਰਹੀ, ਕਿਉਂਕਿ ਰਾਊਂਡ ਵੀ ਕਾਫੀ ਹੋ ਗਏ ਨੇ, ਪਰ ਫਿਰ ਵੀ ਇਲੈਕਸ਼ਨ ਅੱਛਾ ਲੜਿਆ, ਦੋਨਾਂ ਧਿਰਾਂ ਵੱਲੋਂ ਪੀਸਫੁਲ ਇਲੈਕਸ਼ਨ ਲੜਿਆ ਗਿਆ।
ਹੂੰ
ਸੋ ਬਾਕੀ ਲੋਕਾਂ ਦਾ ਰੁਝਾਨ ਹੈ, ਜਿੱਧਰ ਲੋਕਾਂ ਨੇ ਵੋਟਾਂ ਪਾਈਆਂ ਉਹ ਬੰਦਾ ਜਿੱਤਣਾ।
ਡੇਰਾ ਬਾਬਾ ਨਾਨਕ ਤੋਂ ਵੀ ਗੁਰਦੀਪ ਸਿੰਘ ਰੰਧਾਵਾ, ਜੋ ਕਿ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹ ਵੀ ਅੱਗੇ ਜਾ ਰਹੇ ਨੇ।
ਹਾਂ, ਉਹ ਅੱਗੇ ਜਾ ਰਹੇ ਨੇ।
ਹੂੰ
ਗੁਰਦੀਪ ਸਿੰਘ ਰੰਧਾਵਾ ਵੀ ਅਠਾਈ ਸੌ ਸਤੱਤਰ ਵੋਟਾਂ ਨਾਲ ਅੱਗੇ ਚੱਲ ਰਹੇ ਨੇ ਤੇ ਸਤਿੰਦਰ ਕੌਰ ਰੰਧਾਵਾ ਜੋ ਕਿ ਸਾਡੇ ਸੋ ਕਿ ਪੰਜਾਬ ਦੇ ਡਿਪਟੀ ਸੀਐਮ ਜਿਹੜੇ ਨੇ, ਉਹਨਾਂ ਦੀ ਉਹ ਧਰਮ ਪਤਨੀ ਹੈ।
ਜੀ। ਅੱਛਾ ਜੀ।
ਸੋ ਪੰਜਾਬ ਦੇ ਡਿਪਟੀ ਸੀਐਮ ਰਹੇ ਨੇ ਪਹਿਲਾਂ, ਉਹ ਉਹਨਾਂ ਨੇ ਵੀ ਬਹੁਤ ਜ਼ੋਰ ਲਾਇਆ, ਪਰ ਇਹ ਇੱਥੋਂ ਡੇਰਾ ਬਾਬਾ ਨਾਨਕ ਤੋਂ ਕਹਿ ਸਕਦੇ ਆ ਵੀ ਅਠਾਈ ਸੌ ਦੇ ਕਰੀਬ ਵੋਟਾਂ ਤੋਂ ਗੁਰਦੀਪ ਸਿੰਘ ਰੰਧਾਵਾ ਅੱਗੇ ਚੱਲ ਰਹੇ ਨੇ ਆਮ ਆਦਮੀ ਪਾਰਟੀ ਦੇ।
ਬਰਨਾਲੇ ਦਾ ਵੀ ਰਿਜ਼ਲਟ ਸਾਹਮਣੇ ਆ ਰਿਹਾ ਹੈ, ਹਰਿੰਦਰ ਸਿੰਘ ਜਿਹੜੇ ਨੇ ਉਹ ਅੱਗੇ ਚੱਲ ਰਹੇ ਨੇ।
ਦੇਖੋ, ਬਰਨਾਲੇ ਦੀ ਮੈਂ ਗੱਲ ਕਰਾਂਗਾ, ਗੁਰਦੀਪ ਬਾਠ ਉੱਥੇ ਬਹੁਤ ਵੱਡਾ ਫੈਕਟਰ ਮੰਨਿਆ ਜਾ ਰਿਹਾ ਹੈ।
ਹੂੰ ਹੂੰ
ਆਮ ਆਦਮੀ ਪਾਰਟੀ ਨੇ ਉਹਨਾਂ ਨੂੰ ਟਿਕਟ ਨਾ ਕੱਟ ਕੇ ਹਰਿੰਦਰ ਸਿੰਘ ਧਾਲੀਵਾਲ ਨੂੰ ਟਿਕਟ ਦੇ ਦਿੱਤੀ ਹੈ।
ਤਾਲੀ ਜੀ, ਬਿਲਕੁਲ।
ਸੋ ਤੁਸੀਂ ਅੰਦਾਜ਼ਾ ਲਾਓਗੇ ਮੈਂ ਗਿਆਰਾਂ ਹਜ਼ਾਰ ਵੋਟਾਂ ਹੁਣ ਤੱਕ ਬਾਠ ਜੋ ਹੈ ਇੰਡੀਪੈਂਡੈਂਟ ਕੈਂਡੀਡੇਟ ਆ, ਉਹ ਲੈ ਚੁੱਕੇ ਨੇ।
ਹੂੰ
ਸੋ ਜੋ ਆਮ ਆਦਮੀ ਪਾਰਟੀ ਹੈ ਚੌਦਾਂ ਹਜ਼ਾਰ ਕੁਛ ਤੇ ਖੜੀ ਹੈ ਔਰ ਕੇਵਲ ਸਿੰਘ ਢਿੱਲੋਂ ਤੇਰਾਂ ਹਜ਼ਾਰ ਕੁਛ ਤੇ ਖੜੇ ਨੇ ਔਰ ਜੋ ਜੋ ਕਾਂਗਰਸ ਪਾਰਟੀ ਹੈ ਉਹ ਸੋਲਾਂ ਹਜ਼ਾਰ ਕੁਛ ਤੇ ਖੜੀ ਹੈ।
ਹੂੰ ਜੀ। ਹੂੰ
ਸੋ ਕਾਂਗਰਸ ਪਾਰਟੀ ਨੂੰ ਲੀਡ ਮਿਲ ਰਹੀ ਹੈ, ਪਰ ਬਾਠ ਜੋ ਇੰਡੀਪੈਂਡੈਂਟ ਕੈਂਡੀਡੇਟ ਨੇ ਉਹ ਖੜੇ ਹੋਣ ਨਾਲ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਉੱਥੋਂ ਝਟਕਾ ਲੱਗਿਆ, ਕਿਉਂਕਿ ਉਹ ਬਹੁਤ ਹੈਵੀ ਵੋਟਾਂ ਨੇ ਜੋ ਉੱਥੋਂ ਲੈ ਚੁੱਕੇ ਨੇ।
ਹੂੰ
ਤਕਰੀਬਨ ਦਸ ਹਜ਼ਾਰ ਦੇ ਨਾਲ ਵੋਟਾਂ ਉਹਨਾਂ ਦੀ ਕਾਊਂਟਿੰਗ ਚੱਲ ਰਹੀ ਹੈ, ਜੋ ਇੰਡੀਪੈਂਡੈਂਟ ਕੈਂਡੀਡੇਟ ਖੜੇ ਉਹ ਸਿੱਧਾ ਸਿੱਧਾ ਨੁਕਸਾਨ ਆਮ ਆਦਮੀ ਪਾਰਟੀ ਨੂੰ ਦੇਖਣ ਨੂੰ ਮਿਲ ਰਿਹਾ। ਉੱਥੋਂ ਕਾਂਗਰਸ ਆਪ ਚੱਲ ਰਹੀ ਹੈ।
ਹੂੰ ਕਾਂਗਰਸ ਹੋਵੇ, ਬੀਜੇਪੀ ਹੋਵੇ ਜਾਂ ਅਦਰ ਪਾਰਟੀਜ਼ ਹੋਣ, ਉਹਨਾਂ ਦੇ ਮੁਕਾਬਲੇ ਜਿਹੜੀ ਆਮ ਆਦਮੀ ਪਾਰਟੀ ਉਹ ਅੱਗੇ ਜਾਂਦੀ ਹੋਈ ਨਜ਼ਰ ਆ ਰਹੀ ਹੈ।
ਨਹੀਂ, ਅੱਗੇ ਜਾਂਦੀ ਜ਼ਰੂਰ ਨਜ਼ਰ ਆ ਰਹੀ ਹੈ, ਪਰ ਹਜੇ ਮੁਕਾਬਲਾ ਦੇਖੋ, ਜਿਵੇਂ ਡੇਰਾ ਬਾਬਾ ਨਾਨਕ ਹੈ, ਉੱਥੇ ਕੋਈ ਜ਼ਿਆਦਾ ਮਾਰਜਨ ਨਹੀਂ ਹੈ, ਉੱਥੇ ਸਤਾਈ ਸੌ ਅਠਾਈ ਸੌ ਵੋਟਾਂ ਦਾ ਫਰਕ ਹੈ, ਉੱਥੇ ਮੁਕਾਬਲਾ ਨੈਕ ਟੂ ਨੈਕ ਚੱਲ ਰਿਹਾ।
ਹੂੰ ਬਿਲਕੁਲ, ਮਤਲਬ ਕੁਝ ਵੀ ਹੋ ਸਕਦਾ ਹੈ। ਹੂੰ
ਹਾਂ, ਇੱਕ ਚੱਬੇਵਾਲ ਸੀਟ ਆਪਾਂ ਕਲੀਅਰ ਮੰਨ ਰਹੇ ਹਾਂ, ਦੂਜੀ ਮੈਂ ਸੀਟ ਕਹੂੰਗਾ ਵੀ ਗਿੱਦੜਬਾਹਾ, ਕਿਉਂਕਿ ਉਹ ਅੱਠ ਹਜ਼ਾਰ ਦੇ ਕਰੀਬ ਡਿੰਪੀ ਢਿੱਲੋਂ ਦੀ ਲੀਡ ਵੱਧ ਗਈ, ਅੱਗੇ ਚੱਲ ਰਹੇ ਨੇ।
ਜੀ।
ਬਾਕੀ ਹਜੇ ਦੋ ਸੀਟਾਂ ਤੇ ਦੇਖਣ ਨੂੰ ਹਜੇ ਥੋੜਾ ਟਾਈਮ ਲੱਗੇਗਾ, ਕਿਉਂਕਿ ਕਾਊਂਟਿੰਗ ਚੱਲ ਰਹੀ ਹੈ, ਰਾਊਂਡ ਹਜੇ ਪਏ ਨੇ ਤੇ ਉਹ ਦੇਖਿਆ ਜਾ ਸਕਦਾ।
ਹੂੰ ਸੋ ਬੀਜੇਪੀ ਦੀ ਜੇ ਗੱਲ ਕੀਤੀ ਜਾਵੇ, ਬੀਜੇਪੀ ਸਾਰੇ ਪਾਸਿਓਂ ਮਲੀਆਮੇਟ ਹੁੰਦੀ ਹੋਈ ਨਜ਼ਰ ਆ ਰਹੀ ਹੈ, ਤੁਹਾਡਾ ਕੀ ਕਹਿਣਾ ਇਸ ਬਾਰੇ?
ਨਹੀਂ, ਮੈਂ ਤੁਹਾਡੀ ਗੱਲ ਤੋਂ ਸਹਿਮਤ ਤਾਂ ਹਾਂ, ਪਰ ਇੰਨਾ ਨਹੀਂ।
ਹੂੰ
ਤੁਸੀਂ ਬਰਨਾਲਾ ਵਾਲੀ ਸੀਟ ਦੇਖੋ, ਉੱਥੇ ਕੇਵਲ ਢਿੱਲੋਂ ਕੋਈ ਇਹ ਨਹੀਂ ਹੈਗਾ ਵੀ ਬਿਲਕੁਲ ਹੀ ਡਾਊਨਫਾਲ ਹੋ ਗਏ ਹੋਏ ਨੇ, ਪਰ ਉਹਨਾਂ ਨੇ ਮੁਕਾਬਲੇ ਦੇ ਵਿੱਚ ਉਹ ਹਜੇ ਆਪਾਂ ਕਹਿ ਸਕਦੇ ਹਾਂ ਕਦੀ ਉਹ ਦੂਜੇ ਨੰਬਰ ਤੇ ਆ ਜਾਂਦੇ ਨੇ, ਕਦੀ ਉਹ ਤੀਜੇ ਨੰਬਰ ਤੇ ਚੱਲ ਜਾਂਦੇ ਨੇ।
ਹੂੰ ਹੂੰ
ਤੇ ਬਾਕੀ ਹੋਰ ਦੇਖੀਏ, ਜਿਵੇਂ ਸੋਹਣ ਸਿੰਘ ਠੰਡਲ ਨੇ ਚੱਬੇਵਾਲ ਤੋਂ, ਉਹਨਾਂ ਨੂੰ ਕੋਈ ਜ਼ਿਆਦਾ ਵਧੀਆ ਰਿਸਪੌਂਸ ਨਹੀਂ ਮਿਲਿਆ ਲੋਕਾਂ ਵੱਲੋਂ।
ਹੂੰ
ਗਿੱਦੜਬਾਹਾ ਤੋਂ ਕੋਈ ਰਿਸਪੌਂਸ ਜ਼ਿਆਦਾ ਨਹੀਂ ਮਿਲਿਆ, ਸਤਵੰਜਾ ਅਠਵੰਜਾ ਸਪੋਰਟ ਹਜੇ ਤੱਕ ਮਨਪ੍ਰੀਤ ਬਾਦਲ ਜੀ ਨੂੰ ਪਈ ਹੈ।
ਜੀ।
ਜੋ ਵੀ ਮੈਂ ਸਮਝਦਾ ਵੀ ਉਹ ਉਹਨਾਂ ਦਾ ਆਪਣਾ ਕੈਡਰ ਹੈ ਜਿਹੜੀ ਉਹਨਾਂ ਨੂੰ ਵੋਟ ਪੈ ਗਈ ਹੋਈ ਹੈ, ਉਹ ਆਪਣੇ ਕੈਡਰ, ਕਿਉਂਕਿ ਬਾਦਲ, ਮਨਪ੍ਰੀਤ ਸਿੰਘ ਬਾਦਲ ਨਾਮ ਜੋ ਨਾਲ ਜੁੜਿਆ ਹੈ, ਵੀ ਲੋਕਾਂ ਦੇ ਵਿੱਚ ਕੋਈ ਅੱਛਾ ਮੈਸੇਜ ਜਾਂਦਾ ਵੀ ਇਹ ਬਾਦਲ ਪਰਿਵਾਰ ਦਾ ਜੋ ਮੈਂਬਰ ਹੈ, ਮੈਂਬਰ ਹੋਣ ਦੇ ਨਾਤੇ ਵੀ ਇਹ ਵੋਟਾਂ 'ਚ ਜੋ ਵਾਧਾ ਹੋਇਆ ਉਹ ਆਪਾਂ ਦੇਖ ਸਕਦੇ ਹਾਂ।
ਹੂੰ ਬਿਲਕੁਲ। ਹੂੰ
ਤੇ ਬਾਕੀ ਗੱਲ ਕਰੀਏ, ਚੱਬੇਵਾਲ ਤੋਂ ਕੋਈ ਵਧੀਆ ਰਿਸਪੌਂਸ ਨਹੀਂ ਹੈ, ਡੇਰਾ ਬਾਬਾ ਨਾਨਕ ਤੋਂ ਕੋਈ ਵਧੀਆ ਰਿਸਪੌਂਸ ਨਹੀਂ ਹੈ।
ਹੂੰ ਹੂੰ
ਹਾਂ, ਬਰਨਾਲਾ ਮੰਨ ਸਕਦੇ ਹਾਂ ਵੀ ਸੀਟ ਇੱਕ ਐਸੀ ਹੈ ਵੀ ਜਿੱਥੇ ਢਿੱਲੋਂ ਸਾਹਿਬ ਜਿਹੜੇ ਨੇ, ਕੇਵਲ ਢਿੱਲੋਂ ਜੀ, ਉਹ ਥੋੜ੍ਹਾ ਜਿਹਾ ਵਧੀਆ ਕਰ ਗਏ ਨੇ ਆਪਣੇ ਦਮ ਤੇ ਲਾ ਲਓ ਜਾਂ ਪਾਰਟੀ ਦਾ ਪਿਛੋਕੜ ਲਾ ਲਓ ਵੀ ਜਿੱਦਾਂ ਰਹੇ ਕਾਂਗਰਸ ਪਾਰਟੀ 'ਚ ਰਹਿ ਕੇ ਵੀ ਬਹੁਤ ਵਧੀਆ ਕੰਮ ਕੀਤੇ ਨੇ, ਪੁਰਾਣਾ ਨਾਮ ਹੈ, ਪੁਰਾਣੇ ਲੀਡਰ ਨੇ।
ਹੂੰ ਹੂੰ
ਸੋ ਬਾਕੀ ਕਿਸੇ ਮੈਂ ਸੋਚਦਾ ਵੀ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਆਮ ਬੀਜੇਪੀ ਪਾਰਟੀ ਕੁਛ ਵਧੀਆ ਕਾਰਗੁਜ਼ਾਰੀ ਨਹੀਂ ਕਰ ਪਾਈ।
ਹੂੰ ਸੋ ਰਿਜ਼ਲਟ ਕੁਛ ਹੀ ਪਲਾਂ ਦੇ ਵਿੱਚ ਆਉਣ ਵਾਲੇ ਨੇ ਤੇ ਅਸੀਂ ਤੁਹਾਡੇ ਨਾਲ ਪਲ ਪਲ ਦੀ ਜਿਹੜੀ ਅਪਡੇਟ ਹੈ ਉਹ ਦਿੰਦੇ ਰਵਾਂਗੇ ਤੇ ਇਦਾਂ ਦੀ ਹੀ ਹੋਰ ਅਪਡੇਟਸ ਵਾਸਤੇ ਬਨੇ ਰਹੋ city home news ਦੇ ਨਾਲ।